ਪਾਠ ਨੰਬਰ ਅੱਠ, ਪੰਛੀਆਂ ਦੀ ਦੁਨੀਆ। ਅੱਜ ਜੰਗਲ ਵਿੱਚ ਬਹੁਤ ਰੌਣਕ ਸੀ। ਬਿਜੜੇ ਨੇ ਨਵਾਂ ਘਰ ਬਣਾਇਆ ਸੀ। ਸਾਰੇ ਪੰਛੀ ਉਸ ਦਾ ਆਲ੍ਹਣਾ ਦੇਖਣ ਆਏ ਸਨ। ਇਸ ਖੁਸ਼ੀ ਵਿੱਚ ਸਾਰਿਆਂ ਨੇ ਇੱਕ ਖੇਡ ਖੇਡੀ। ਸਾਰਿਆਂ ਨੇ ਆਪਣੇ ਬਾਰੇ ਗੀਤ ਗਾ ਕੇ ਜਾਣੂ ਕਰਵਾਇਆ। ਕੋਇਲ ਦਰੱਖਤ ਦੇ ਪੱਤਿਆਂ ਵਿੱਚ ਲੁਕੀ ਬੈਠੀ ਸੀ। ਪੰਛੀਆਂ ਨੇ ਉਸ ਨੂੰ ਹੀ ਗੀਤ ਸ਼ੁਰੂ ਕਰਨ ਲਈ ਕਿਹਾ। ਉਸ ਨੇ ਆਪਣੀ ਮਿੱਠੀ ਆਵਾਜ਼ ਵਿੱਚ ਕਿਹਾ, ਮੈਂ ਕੋਇਲ ਰੰਗਤ ਮੇਰੀ ਕਾਲੀ, ਚੜ੍ਹ ਬੈਠਾ ਅੰਬ ਦੀ ਡਾਲੀ, ਮੇਰੀ ਕੂਕ ਹੀ ਮੇਰਾ ਗੀਤ, ਬਣ ਜਾਵਾਂ ਸਭ ਦੀ ਮੀਤ। ਤੋਤਾ ਮਿਰਚਾਂ ਖਾਣ ਵਿੱਚ ਰੁੱਝਿਆ ਹੋਇਆ ਸੀ। ਮੋਰ ਦੇ ਕਹਿਣ ਉੱਤੇ ਉਹ ਬੋਲਿਆ, ਲਾਲ ਚੁੰਝ ਹਰੇ ਨੇ ਖੰਭ, ਮਿਰਚ ਮੈਨੂੰ ਬੜੀ ਪਸੰਦ, ਮਿੱਠੂ ਕਹਿ ਮੈਨੂੰ ਲੋਕ ਬੁਲਾਵਣ, ਮਿੱਠੀ ਮਿੱਠੀ ਚੂਰੀ ਪਾਵਣ। ਇਸ ਤੋਂ ਅਗਲੀ ਵਾਰੀ ਮੋਰ ਦੀ ਸੀ। ਉਸ ਨੇ ਆਪਣੇ ਸੁੰਦਰ ਖੰਭ ਖਿਲਾਰਦਿਆਂ ਕਿਹਾ, ਸੋਹਣੇ ਖੰਭ ਤੇ ਸੋਹਣੀ ਤੋਰ, ਸਿਰ ਤੇ ਕਲਗੀ ਮੈਂ ਹਾਂ ਮੋਰ, ਕੂਹੂ ਕੂਹੂ ਬੋਲਾਂ ਪੈਲਾਂ ਪਾਵਾਂ, ਸਭਨਾਂ ਦਾ ਮੈਂ ਮਨ ਪਰਚਾਵਾਂ। ਕਾਂ ਵੀ ਆਪਣੇ ਬਾਰੇ ਦੱਸਣ ਲਈ ਕਾਹਲਾ ਸੀ। ਉਹ ਬੋਲਿਆ, ਕਾਂ ਕਾਂ ਬੋਲਾਂ ਮੈਂ ਹਾਂ ਕਾਂ, ਉੱਚਾ ਉੱਡਾਂ ਸ਼ਹਿਰ ਗਰਾਂ, ਏਨੀ ਫੁਰਤੀ ਹੱਥ ਨਾ ਆਵਾਂ, ਅੱਖ ਝਪਕਦੇ ਹੀ ਉੱਡ ਜਾਵਾਂ। ਕੁੱਕੜ ਵੀ ਆਪਣੇ ਆਪ ਨੂੰ ਕੁਝ ਘੱਟ ਨਹੀਂ ਸਮਝਦਾ ਸੀ। ਉਹ ਉੱਚੀ ਆਵਾਜ਼ ਵਿੱਚ ਬੋਲਿਆ, ਸੋਹਣੀ ਕਲਗੀ ਰਾਜੇ ਵਾਂਗ, ਤੜਕੇ ਉੱਠ ਕੇ ਦੇਵਾਂ ਬਾਂਗ, ਜਾਗੋ ਹੁਣ ਹੋਇਆ ਸਵੇਰਾ, ਰੌਸ਼ਨ ਹੋਇਆ ਚਾਰ ਚੁਫੇਰਾ। ਸਾਰੇ ਬਹੁਤ ਖੁਸ਼ ਸਨ, ਪਰ ਗਿਰਝ ਉਦਾਸ ਸੀ। ਉਸਨੇ ਆਪਣੀ ਉਦਾਸੀ ਦੱਸੀ, ਸੁਣੋ ਸਾਥੀਓ ਮੇਰੀ ਦੁਹਾਈ, ਲੋਕਾਂ ਸਾਡੀ ਨਸਲ ਮੁਕਾਈ, ਸਾਫ਼ ਕਰਾਂ ਆਲਾ ਦੁਆਲਾ, ਚਾਹੇ ਗਰਮੀ ਚਾਹੇ ਪਾਲਾ। ਕਿਰਿਆ ਨੰਬਰ ਇੱਕ, ਚਿੱਤਰ ਅੱਠ ਪੁਆਇੰਟ ਸੱਤ ਵਿੱਚ ਦਿੱਤੇ ਗਏ ਪੰਛੀਆਂ ਨੂੰ ਪਛਾਣੋ ਅਤੇ ਰੰਗ ਭਰੋ। ਪਹਿਲੀ ਤਸਵੀਰ ਉੱਲੂ ਦੀ ਹੈ, ਅਗਲੀ ਤਸਵੀਰ ਘੁੱਗੀ ਦੀ ਹੈ। ਤੁਸੀਂ ਵੀ ਬੱਚਿਓ ਇਹਨਾਂ ਵਿੱਚ ਸਾਡੇ ਵਾਂਗ ਰੰਗ ਭਰ ਸਕਦੇ ਹੋ। ਅੱਗੇ ਦਿੱਤੀਆਂ ਤਸਵੀਰਾਂ ਵਿੱਚ ਪਹਿਲੀ ਤਸਵੀਰ ਮੋਰ ਦੀ ਹੈ ਅਤੇ ਦੂਜੀ ਤਸਵੀਰ ਤੋਤੇ ਦੀ ਹੈ। ਤੁਸੀਂ ਵੀ ਇਹਨਾਂ ਚਿੱਤਰਾਂ ਵਿੱਚ ਸਾਡੇ ਵਾਂਗ ਰੰਗ ਭਰ ਸਕਦੇ ਹੋ। ਪੰਛੀ ਵੱਖ-ਵੱਖ ਪ੍ਰਕਾਰ ਦਾ ਭੋਜਨ ਖਾਂਦੇ ਹਨ। ਕੁਝ ਅਨਾਜ ਖਾਂਦੇ ਹਨ ਜਿਵੇਂ ਚਿੜੀ, ਕੁਝ ਫਲ ਖਾਂਦੇ ਹਨ ਜਿਵੇਂ ਤੋਤਾ, ਕੁਝ ਕੀੜੇ ਮਕੌੜੇ ਖਾਂਦੇ ਹਨ ਜਿਵੇਂ ਚੱਕੀ ਰਹਾ। ਕਿਰਿਆ ਨੰਬਰ ਦੋ, ਉਪਰੋਕਤ ਤੋਂ ਇਲਾਵਾ ਤੁਸੀਂ ਕਿਹੜੇ-ਕਿਹੜੇ ਪੰਛੀ ਦੇਖੇ ਹਨ? ਕੀ ਤੁਹਾਨੂੰ ਪਤਾ ਹੈ ਕਿ ਉਹ ਕੀ ਖਾਂਦੇ ਹਨ? ਹੇਠਾਂ ਦਿੱਤੇ ਖਾਨਿਆਂ ਵਿੱਚ ਪੰਛੀਆਂ ਦੇ ਨਾਂ ਲਿਖੋ ਅਤੇ ਸਾਹਮਣੇ ਉਹਨਾਂ ਦਾ ਭੋਜਨ ਵੀ ਲਿਖੋ। ਪੰਛੀ ਦਾ ਨਾਂ ਬਗਲਾ, ਭੋਜਨ ਮੱਛੀ। ਪੰਛੀ ਦਾ ਨਾਂ ਕਬੂਤਰ, ਭੋਜਨ ਦਾਣੇ। ਕਿਰਿਆ ਨੰਬਰ ਤਿੰਨ, ਗਰਮੀਆਂ ਵਿੱਚ ਬਹੁਤ ਸਾਰੇ ਛੋਟੇ-ਛੋਟੇ ਪੰਛੀ ਪਿਆਸ ਨਾਲ ਮਰ ਜਾਂਦੇ ਹਨ। ਤੁਸੀਂ ਉਹਨਾਂ ਨੂੰ ਬਚਾ ਸਕਦੇ ਹੋ। ਕਿਸੇ ਖੁੱਲ੍ਹੇ ਮੂੰਹ ਵਾਲੇ ਬਰਤਨ ਵਿੱਚ ਪਾਣੀ ਪਾ ਕੇ ਆਪਣੇ ਘਰ ਦੀ ਛੱਤ ਉੱਤੇ ਜਾਂ ਬਰਾਂਡੇ ਵਿੱਚ ਰੱਖ ਦਿਓ।
ਪਿਆਰੇ ਬੱਚਿਓ, ਖੰਭ ਪੰਛੀਆਂ ਨੂੰ ਗਰਮੀ ਸਰਦੀ ਤੋਂ ਬਚਾਉਂਦੇ ਹਨ। ਇਹ ਪੰਛੀਆਂ ਦੀ ਉੱਡਣ ਵਿੱਚ ਮਦਦ ਕਰਦੇ ਹਨ। ਪੰਛੀਆਂ ਦੇ ਖੰਭ ਬਹੁਤ ਸੁੰਦਰ ਹੁੰਦੇ ਹਨ। ਖੰਭਾਂ ਨਾਲ ਪੰਛੀ ਰੰਗ ਬਰੰਗੇ ਅਤੇ ਖੂਬਸੂਰਤ ਦਿਖਦੇ ਹਨ। ਕਿਰਿਆ ਨੰਬਰ ਚਾਰ, ਪੰਛੀਆਂ ਦੇ ਡਿੱਗੇ ਹੋਏ ਖੰਭਾਂ ਤੋਂ ਸਜਾਵਟੀ ਸਮਾਨ ਤਿਆਰ ਕਰੋ ਅਤੇ ਜਮਾਤ ਵਿੱਚ ਸਭ ਨੂੰ ਦਿਖਾਓ। ਅੱਗੇ ਤਸਵੀਰ ਵਿੱਚ ਖੰਭਾਂ ਦੁਆਰਾ ਸਜਾਵਟੀ ਸਮਾਨ ਤਿਆਰ ਕਰਕੇ ਦਿਖਾਇਆ ਗਿਆ ਹੈ। ਸੁੰਦਰ ਪਿਆਰਾ ਘਰ। ਪੰਛੀ ਵੀ ਰਹਿਣ ਲਈ ਘਰ ਬਣਾਉਂਦੇ ਹਨ, ਜਿਨ੍ਹਾਂ ਨੂੰ ਆਲ੍ਹਣਾ ਕਹਿੰਦੇ ਹਾਂ। ਕੀ ਤੁਸੀਂ ਹੇਠਾਂ ਦਿੱਤੇ ਚਿੱਤਰਾਂ ਨੂੰ ਪਹਿਚਾਣ ਸਕਦੇ ਹੋ ਕਿ ਇਹ ਆਲ੍ਹਣੇ ਕਿੰਨਾਂ ਪੰਛੀਆਂ ਦੇ ਹਨ? ਇਹਨਾਂ ਦੇ ਨਾਂ ਲਿਖੋ। ਪਹਿਲੀ ਤਸਵੀਰ ਵਿੱਚ ਆਲ੍ਹਣਾ ਬਿਜੜੇ ਦਾ ਹੈ। ਦੂਜੀ ਤਸਵੀਰ ਵਿੱਚ ਚਿੜੀ ਦੁਆਰਾ ਆਲ੍ਹਣਾ ਬਣਾਇਆ ਗਿਆ ਹੈ। ਯਾਦ ਰੱਖਣ ਯੋਗ ਗੱਲਾਂ। ਖੰਭ ਪੰਛੀਆਂ ਦੀ ਉੱਡਣ ਵਿੱਚ ਮਦਦ ਕਰਦੇ ਹਨ। ਬਹੁਤ ਸਾਰੇ ਪੰਛੀ ਆਪਣਾ ਘਰ ਬਣਾਉਂਦੇ ਹਨ। ਇਸ ਘਰ ਨੂੰ ਆਲ੍ਹਣਾ ਕਹਿੰਦੇ ਹਨ। ਕੁਝ ਪੰਛੀ ਅਨਾਜ ਖਾਂਦੇ ਹਨ, ਕੁਝ ਪੰਛੀ ਫਲ ਅਤੇ ਕੁਝ ਕੀੜੇ ਮਕੌੜੇ। ਮੋਰ ਸਾਡਾ ਕੌਮੀ ਪੰਛੀ ਅਤੇ ਬਾਜ ਸਾਡਾ ਰਾਜ ਪੰਛੀ ਹੈ। ਪ੍ਰਸ਼ਨ ਨੰਬਰ ਇੱਕ, ਖਾਲੀ ਥਾਵਾਂ ਭਰੋ। ਮੋਰ ਦੇ ਡੈਸ਼ ਬਹੁਤ ਸੁੰਦਰ ਹੁੰਦੇ ਹਨ, ਖੰਭ। ਤੋਤਾ ਡੈਸ਼ ਖਾਣਾ ਪਸੰਦ ਕਰਦਾ ਹੈ, ਮਿਰਚ। ਚੱਕੀ ਰਾਹਾ ਡੈਸ਼ ਖਾਂਦਾ ਹੈ, ਕੀੜੇ ਮਕੌੜੇ। ਪ੍ਰਸ਼ਨ ਨੰਬਰ ਦੋ, ਦਿਮਾਗੀ ਕਸਰਤ। ਪੰਛੀਆਂ ਦੇ ਨਾਂ ਲਿਖੋ। ਕਾਂ, ਤੋਤਾ, ਚਿੜੀ, ਬਾਜ, ਕੋਇਲ, ਘੁੱਗੀ।
Thank you for watching. Video को लाइक करें, चैनल को सब्सक्राइब करें।